ਤੇ ਜਿਹੜਾ ਸਾਡਾ ਪੰਜਾਬ ਦੇ ਅੰਦਰ ਹਿੰਦੂ ਸਿੱਖ ਦਾ ਇੱਕ ਰਿਸ਼ਤਾ ਸੀਗਾ, ਉਹ ਇਸ ਪਾਰਟੀ ਨੇ ਬਹੁਤ ਗੂੜਾ ਕੀਤਾ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਗੂੜਾ ਹੀ ਹੋਣਾ ਚਾਹੀਦਾ, ਕਿਉਂਕਿ ਜਿੱਥੇ ਸ਼ਾਂਤੀ ਆ, ਪਿਆਰ ਆ, ਉਹੀ ਸੂਬਾ ਤਰੱਕੀ ਕਰਦਾ ਔਰ ਅਸੀਂ ਚਾਹੁੰਦੇ ਹਾਂ ਸਾਡਾ ਸੂਬਾ ਹੋਰ ਤਰੱਕੀ ਕਰੇ।
ਮੈਂ ਆਪਣੇ ਪਿੰਡ ਦਾ ਵਿਕਾਸ, ਆਲਾ ਦੁਆਲਾ ਸਾਰਾ ਜ਼ਰੂਰ ਜਾਣੀ ਕਿ ਚਾਹੂੰਗੀ, ਜਾਣੀ ਕਿ ਲੋਕੀ ਆਣ ਕੇ ਵੀ ਦੇਖਣ।
ਬਹੁਤ ਚੰਗਾ ਹੁੰਗਾਰਾ ਹੈ। ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ ਬਲਾਕ ਸੰਮਤੀ ਦੀਆਂ ਔਰ ਸ- ਸਾਡੇ ਅਸੀਂ ਭਾਰਤੀ ਜਨਤਾ ਪਾਰਟੀ ਵੀਹ ਦੇ ਵੀਹ ਜਿਹੜੇ ਕੈਂਡੀਡੇਟ ਅਸੀਂ ਖੜ੍ਹੇ ਕੀਤੇ ਆ, ਦੋ ਜੋ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਦੇ ਲਈ ਵੀ ਕੈਂਡੀਡੇਟ ਖੜ੍ਹੇ ਕੀਤੇ ਆ। ਰੌਚਕ ਮੁਕਾਬਲਾ ਹੋਏਗਾ ਕਿਉਂਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਧਿਆਨ 'ਚ ਰੱਖ ਕੇ ਲੋਕੀ ਟ੍ਰੈਂਡ ਸੈੱਟ ਕਰਨਗੇ।
ਦੇਖੋ, ਸਰਕਾਰ ਜਿਹੜੀ ਬਹੁਤ ਨਿਕੰਮੀ ਆ। ਇਹਨਾਂ ਨੇ ਜਿਹੜਾ ਟਾਈਮ ਵੀ ਥੋੜਾ ਦਿੱਤਾ ਇਸ ਕਰਕੇ ਵੀ ਲੋਕੀ ਕਾਗਜ਼ ਨਾ ਭਰਾ ਸਕਣ। ਮੰਨ ਲਓ ਇਹਨਾਂ ਦੀ ਆਪਣੀ ਅੰਦਰੋਂ ਤਿਆਰੀ ਹੁੰਦੀ, ਕਿਉਂਕਿ ਸਰਕਾਰ ਨੂੰ ਪਤਾ ਹੁੰਦਾ ਵੀ ਅਸੀਂ ਕਦੋਂ ਇਲੈਕਸ਼ਨ ਕਰਾਣੇ ਆ। ਵਾਰਡਬੰਦੀ ਇਹਨਾਂ ਨੇ ਜੋ ਬਲਾਕ ਦੀਆਂ ਉੱਧਰ ਅ, ਪਿੰਡਾਂ ਦੀਆਂ ਆਪਣੇ ਮਰਜ਼ੀ ਨਾਲ ਬਣਾਈਆਂ। ਇਹ ਚਾਹੁੰਦੇ ਨਹੀਂ ਵੀ ਕੈਂਡੀਡੇਟ ਜਿੱਤਣ। ਇਹਨਾਂ ਨੂੰ ਆ- ਇਸ ਵੇਲੇ ਕੈਂਡੀਡੇਟ ਨਹੀਂ ਲੱਭਦੇ, ਲੋਕ ਇਹਨਾਂ ਦੇ ਕਾਗਜ਼ ਭਰਨ ਨੂੰ ਤਿਆਰ ਨਹੀਂ।
ਕੰਮ ਤਾਂ ਬਹੁਤ ਹੁੰਦੇ ਆ ਪਿੰਡਾਂ ਦੇ ਵਿੱਚ। ਅੱਜ ਕੱਲ ਪਾਰਟੀ ਬਾਜ਼ੀਆਂ ਇੰਨੀਆਂ ਚੱਲਦੀਆਂ, ਜਾਣੀ ਕਿ ਇੱਕ ਦੂਜੇ ਦੇ ਵਿੱਚ ਲੱਤਾਂ ਅਡਾਉਂਦੇ ਆ। ਅਗਰ ਕੋਈ ਲੱਤਾਂ ਨਾ ਅਡਾਊਗਾ ਤੇ ਆਪਾਂ ਜ਼ਰੂਰ ਡਟ ਕੇ ਖੜੇ ਆ।
ਅੱਗੇ ਬੀਜੇਪੀ ਪਹਿਲੇ ਨੰਬਰ ਤੇ ਆਉਂਦੀ ਹੈ, ਐਤਕੀ ਵੀ ਬੀਜੇਪੀ ਪਹਿਲੇ ਨੰਬਰ ਤੇ ਆਊਗੀ ਜੀ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦਾ ਉਮੀਦਵਾਰੀ ਭਰਨ ਦਾ ਅੱਜ ਆਖਰੀ ਦਿਨ ਹੈ। ਚੌਦਾਂ ਦਸੰਬਰ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਇਹ ਜਿਹੜੀ ਚੋਣਾਂ ਹੋਣਗੀਆਂ, ਲੇਕਿਨ ਅੱਜ ਆਖਰੀ ਦਿਨ ਚਾਰ ਦਸੰਬਰ ਆ। ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਚਾਰ ਦਿਨ ਸੀਗੇ ਉਮੀਦਵਾਰੀ ਭਰਨ ਦੇ, ਤਾਂ ਬਹੁਤ ਹੀ ਕੁਝ ਘੱਟ ਸਮਾਂ ਰਹਿ ਗਿਆ। ਜਿੰਨੇ ਕੁ ਉਮੀਦਵਾਰ ਰਹਿ ਗਏ ਨੇ ਆਪਣੀ ਉਮੀਦਵਾਰੀ ਭਰ ਰਹੇ ਨੇ। ਦੇਖ ਸਕਦੇ ਹੋ ਜਿੱਥੇ ਕਿ ਬਹੁਤ ਸਾਰੀਆਂ ਵੀਡੀਓਜ਼, ਖਬਰਾਂ ਸਾਡੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ ਕਾਫੀ ਅ, ਕਹਿ ਲਓ ਕਿ ਅ, ਅ, ਮਾਹੌਲ ਜਿਹੜਾ ਖਰਾਬ ਦੇਖਣ ਨੂੰ ਮਿਲਿਆ। ਲੇਕਿਨ ਫਗਵਾੜੇ ਦੀ ਸਥਿਤੀ ਤੁਹਾਨੂੰ ਦੱਸ ਦਈਏ ਕਿ ਫਗਵਾੜੇ ਦੇ ਬੜ- ਵਿੱਚ ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਉਮੀਦਵਾਰੀਆਂ ਭਰੀਆਂ ਜਾ ਰਹੀਆਂ ਨੇ। ਸਾਰੇ ਉਮੀਦਵਾਰ, ਅ, ਚਾਹੇ ਕੋਈ ਵੀ ਪਾਰਟੀ ਹੋਵੇ, ਹਰ ਇੱਕ ਉਮੀਦਵਾਰ ਦੇ ਵੱਲੋਂ ਆਪਣੀ ਜਿਹੜੀ ਉਮੀਦਵਾਰੀ ਬੜੇ ਸ਼ਾਂਤਮਈ ਢੰਗ ਨਾਲ ਭਰ ਰਹੇ ਨੇ। ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ ਹਰ ਇੱਕ ਪਾਰਟੀ ਦੇ, ਉਹ ਨਾਲ ਆਉਂਦੇ ਨੇ, ਸਹਿਯੋਗ ਦੇ ਰਹੇ ਨੇ। ਗੱਲਬਾਤ ਕਰਾਂਗੇ ਆਖਿਰਕਾਰ ਜਿਹੜੇ ਜਿਹੜੇ ਉਮੀਦਵਾਰ ਇੱਥੇ ਉਮੀਦਵਾਰੀ ਭਰ ਕੇ ਜਾ ਰਹੇ ਨੇ, ਜਿਹੜੇ ਵੀ ਸਿਆਸੀ ਆਗੂ ਆ ਰਹੇ ਨੇ, ਕਿਉਂਕਿ ਚੋਣਾਂ 'ਚ ਸਮਾਂ ਬਹੁਤ ਘੱਟ ਹੈ ਜੀ। ਚੌਦਾਂ ਦਸੰਬਰ ਨੂੰ ਜਿਹੜੀ ਚੋਣਾਂ ਪੰਜਾਬ, ਪੂਰੇ ਪੰਜਾਬ 'ਚ ਹੋਣਗੀਆਂ ਤੇ ਦਸ ਦਿਨਾਂ ਦਾ ਸਮਾਂ ਹੈ ਤੇ ਤਿਆਰੀ ਕਿਵੇਂ ਚੱਲ ਰਹੀ ਹੈ, ਕਿਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੀਆਂ, ਆਪਣੇ ਵੋਟਰਸ ਦੀਆਂ ਵੋਟਾਂ ਨੂੰ ਬਟੋਰਨਾ ਹੈ, ਗੱਲਬਾਤ ਕਰਦੇ ਹਾਂ। ਜਿੰਨੇ ਉਮੀਦਵਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜੋ ਜੋ ਸਾਨੂੰ ਦਿਖ ਰਹੇ ਹੋਣਗੇ। ਦੇਖ ਸਕਦੇ ਹੋ ਕਿ ਅ, ਕੁਝ ਕੁ ਸ- ਕੁਝ ਕੁ ਮਿੰਟਾਂ ਦਾ ਸਮਾਂ ਰਹਿ ਗਿਆ ਤੇ ਉਸ ਤੋਂ ਬਾਅਦ ਜਿਹੜਾ ਗੇਟ ਬੰਦ ਹੋ ਜਾਏਗਾ, ਕਿਉਂਕਿ ਉਮੀਦਵਾਰੀ ਜਿਹੜੀ ਅ, ਅੱਜ ਆਖਰੀ ਦਿਨ ਹੈ ਤੇ ਉਸ ਤੋਂ ਬਾਅਦ ਹੁਣ ਤਿਆਰੀ ਜਿਹੜੀ ਉਮੀਦਵਾਰ ਆਪਣੀ ਲਗਾਤਾਰ ਕਿਸ ਤਰੀਕੇ ਨਾਲ ਕਰਦਾ ਹੈ, ਸਾਰੀ ਗੱਲਬਾਤ ਕਰਦੇ ਹਾਂ। ਅ, ਆਜੋ ਜੀ। ਤੇ ਕਿਵੇਂ, ਅੱਛਾ, ਬ- ਕਿਹੜੀ ਪਾਰਟੀ ਵੱਲੋਂ ਖੜੇ ਹੋਏ ਹੋ ਵੈਸੇ?
ਅਸੀਂ ਬੀਜੇਪੀ।
ਤੁਸੀਂ ਬੀਜੇਪੀ ਵੱਲੋਂ ਖੜੇ ਹੋਏ ਹੋ ਤੇ ਇਹ ਦੇਖੋ, ਇਹ ਵੀ ਗੱਲਾਂ ਬਹੁਤ ਹੋਣੀਆਂ ਸੀ, ਕਹਿੰਦੇ ਸੀ ਕਿ ਪਿੰਡਾਂ ਦੇ ਵਿੱਚ ਬੀਜੇਪੀ ਵੜਨ ਨਹੀਂ ਦੇਣਾ, ਤਾਂ ਹੁਣ ਬੀਜੇਪੀ ਜਿਹੜਾ ਉਹਦੇ ਵੱਲੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜ ਰਿਹਾ ਜੀ।
ਹਾਂਜੀ, ਬੀਜੇਪੀ ਤਾਂ ਬਹੁਤ ਪੁਰਾਣੀ ਰਹਿ ਚੁੱਕੀ ਆ, ਇਹਨੂੰ ਕੋਈ ਨਹੀਂ ਉਖਾੜ ਸਕਦਾ। ਹਾਂਜੀ।
ਅੱਜ ਵੀ ਕੱਲ ਅੱਜ ਕਿਸੇ ਨੇ ਪਾਇਆ ਹੋਇਆ ਤੇ ਕਹਿੰਦੇ ਦੇਖ ਲਓ, ਜਿੱਥੇ ਕਹਿੰਦੇ ਸੀ ਕਿ ਪਿੰਡਾਂ 'ਚ ਜਾਂ ਪੰਜਾਬ 'ਚ ਬੀਜੇਪੀ ਨਹੀਂ, ਭਾਜਪਾ ਜਾਣ ਨਹੀਂ ਦੇਣਾ, ਵੀ ਹੁਣ ਬਲਾਕ ਸੰਮਤੀ ਜਿਹੜੀ ਪੇਂਡੂ ਵੋਟਾਂ ਜਿਹਨੂੰ ਅਸੀਂ ਕਹਿ ਰਹੇ ਆ, ਉਹਨਾਂ 'ਚ ਦੇਖੋ ਭਾਜਪਾ ਉਮੀਦਵਾਰੀ ਕਰ ਰਿਹਾ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਹੈ।
ਕਿਹੋ ਜਿਹਾ ਮਾਹੌਲ ਆ ਤੁਹਾਡੇ ਅ,
ਸਾਡਾ ਤਾਂ ਵਧੀਆ ਆ, ਸਾਡੇ ਵਧੀਆ ਆ।
ਬਾਕੀ ਜੋ ਅੱਗੇ ਆਊਗਾ ਦੇਖਾਂਗੇ ਅੱਗੇ ਕੀ ਬਣਦਾ ਹੈ, ਹਨਾ। ਹਾਂਜੀ।
ਅੱਛਾ, ਤੁਹਾਨੂੰ ਕਿੰਨੇ ਕੁ ਸਮੇਂ ਪਹਿਲਾਂ ਪਤਾ ਲੱਗ ਗਿਆ ਸੀ ਚੋਣਾਂ ਬਾਰੇ? ਉਹ ਕਿਉਂਕਿ ਸਮਾਂ ਬਹੁਤ ਘੱਟ ਹੈਗਾ ਸਰਕਾਰ ਵੱਲੋਂ ਮਿਲਿਆ।
ਬਸ ਮੈਨੂੰ ਤਾਂ ਦੋ ਤਿੰਨ ਕੁ ਦਿਨ ਹੀ ਹੋਏ ਸੀ ਹਲੇ ਪਤਾ ਲੱਗਾ।
ਤਿਆਰੀ ਕਿਹੋ ਜਿਹੀ? ਕਿਉਂਕਿ ਹੁਣ ਸਮਾਂ ਕਹਿ ਲਓ ਕਿ ਚੌਦਾਂ ਨੂੰ ਤਾਂ ਚੋਣਾਂ ਹੋਈ ਤੇ ਆ ਦਸ ਕੁ ਦਿਨਾਂ ਦਾ ਸਮਾਂ ਹੀ ਹੈ ਜੀ, ਜਿੰਨਾ ਕੁ ਜਿੰਨਾ ਕੁ ਮਿਲ ਸ- ਮਿਲ ਜੁਲ ਕਰ ਸਕਦੇ ਹੋ।
ਅਸੀਂ ਘਰ ਘਰ ਜਾ ਕੇ ਮਿਹਨਤ ਕਰਨੀ ਆ, ਭਾਈਆਂ ਭਰਾਵਾਂ ਸਾਰਿਆਂ ਦੇ ਉਹਨਾਂ ਸਹਿਯੋਗ ਦੇ ਨਾਲ ਆ।
ਠੀਕ ਹੈ।
ਹਾਂਜੀ।
ਤੁਸੀਂ ਕੀ ਕਹੋਗੇ ਜੀ? ਤੁਸੀਂ ਤਜਰਬੇਦਾਰ ਲੋਕ ਹੋ, ਕੀ ਕਹੋਗੇ ਇਹਨਾਂ ਨੂੰ ਵੀ?
ਉਹ ਕਾਕਾ, ਇਹਨਾਂ ਦੀ ਆਪਣੀ ਮਰਜ਼ੀ ਆਪਣਾ। ਠੀਕ ਹੈ, ਠੀਕ ਆ।
ਲੜਕੀ ਆ ਸਾਡੀ।
ਜੀ ਜੀ।
ਹਾਂਜੀ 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 ਹਾਂਜੀ।
ਤੁਹਾਡੇ ਤਜਰਬੇ ਦੇ ਨਾਲ ਹੀ ਉਹਨਾਂ ਨੇ ਤੁਰਨਾ ਜੀ।
ਬਸ ਬਸ।
ਤੁਹਾਡੇ ਤੁਸੀਂ ਜੋ ਤਜਰਬੇ ਕਹੋਗੇ ਉਹਨਾਂ ਨੇ ਉਸ ਤਰੀਕੇ।
ਬਸ ਜੀ, ਠੀਕ ਆ। ਸਾਨੂੰ ਪਿੰਡ ਤੌਰ ਤੇ ਵੀ ਸਾਡੇ ਵਧੀਆ ਮਾਹੌਲ ਆ।
ਠੀਕ ਹੈ।
ਤੇ ਯਾਨੀ ਕਿ ਸਾਡਾ ਸਾਥ ਸਾਰੇ ਦਿੰਦੇ ਪਿੰਡ ਦੇ। ਬਾਕੀ ਆਸੇ ਪਾਸੇ ਸਾਡੇ ਜਿੰਨੇ ਪੜੋਸੀ ਪਿੰਡ ਆ, ਦੋ ਤਿੰਨ ਪਿੰਡ ਤਾਂ ਵਧੀਆ।
ਪਹਿਲੀ ਵਾਰ ਭਰੇ ਆ ਜੀ?
ਅਮ, ਹੈ, ਪਹਿਲੀ ਵਾਰ ਭਰੇ ਆ। ਤੇ ਮੈਨੂੰ ਅੱਗੇ ਪਹਿਲਾਂ ਕਹਿੰਦੇ ਰਹੇ, ਆਪਾਂ ਖੜੇ ਨਹੀਂ ਹੋਏ। ਹਾਂਜੀ।
ਦੇਖੋ, ਅਗਰ ਮੇਰੇ ਭੈਣਾਂ ਤੇ ਭਰਾਵਾਂ ਦਾ ਮੇਰਾ ਸਹਿਯੋਗ ਹੋਇਆ ਤੇ ਮੈਂ ਉਹ ਚਾਹਾਂਗੀ ਯਾਨੀ ਕਿ ਜੋ ਕਿਸੇ ਨੇ ਸ਼ਾਇਦ ਨਹੀਂ ਕੀਤਾ। ਮੈਂ ਆਪਣੇ ਪਿੰਡ ਦਾ ਵਿਕਾਸ, ਆਲਾ ਦੁਆਲਾ ਸਾਰਾ ਜ਼ਰੂਰ ਯਾਨੀ ਕਿ ਚਾਹੂੰਗੀ, ਯਾਨੀ ਕਿ ਲੋਕੀ ਆਣ ਕੇ ਵੀ ਦੇਖਣ।
ਜੀ ਜੀ। ਕੋਈ ਦੱਸ ਸਕਦੇ ਹੋ ਕੋਈ ਅਹ, ਕਿਸ ਤਰੀਕੇ ਨਾਲ ਟੀਚਾ ਕੋਈ ਲੈ ਕੇ ਚੱਲੇ ਹੋ ਤੁਸੀਂ ਪਿੰਡ ਦਾ, ਤੁਹਾਡੇ ਕਿਹੜੇ ਕੰਮ ਕਰਾਉਣ ਵਾਲੇ ਹੈਗੇ ਆ, ਕਿਹੜੇ ਕਰਾਓਗੇ ਤੁਸੀਂ ਅੱਗੇ ਜਾ ਕੇ? ਸੈਂਟਰ 'ਚ ਸਰਕਾਰ ਆ ਭਾਜਪਾ ਦੀ ਜੀ।
ਦੇਖੋ, ਕੰਮ ਤਾਂ ਬਹੁਤ ਹੁੰਦੇ ਆ ਪਿੰਡਾਂ ਦੇ ਵਿੱਚ। ਅੱਜ ਕੱਲ ਪਾਰਟੀ ਬਾਜ਼ੀਆਂ ਇੰਨੀਆਂ ਚੱਲਦੀਆਂ, ਯਾਨੀ ਕਿ ਇੱਕ ਦੂਜੇ ਦੇ ਵਿੱਚ ਲੱਤਾਂ ਅੜਾਉਂਦੇ ਆ। ਅਗਰ ਕੋਈ ਲੱਤਾਂ ਨਾ ਅੜਾਊਗਾ ਤੇ ਆਪਾਂ ਜ਼ਰੂਰ ਡਟ ਕੇ ਖੜੇ ਆ। ਠੀਕ ਹੈ।
ਦੇਖੋ, ਤਾਂ ਹਰ ਇੱਕ ਪਾਰਟੀ ਨੇ ਆਪਣਾ ਜ਼ੋਰ ਤਾਂ ਲਾਉਣਾ ਹੀ ਹੈ ਜੀ।
ਹਾਂਜੀ, ਇਹ ਤਾਂ ਹੈ। ਹਾਂਜੀ ਹਾਂਜੀ ਹਾਂਜੀ। ਆਪਾਂ ਕੋਸ਼ਿਸ਼ ਕਰਾਂਗੇ ਜ਼ਰੂਰ ਯਾਨੀ ਕਿ ਬਈ ਹਰ ਇੱਕ ਨੂੰ ਮਿਲਦੀ ਸਹੂਲਤ ਦਾ ਫਾਇਦਾ ਉਠਾਉਣਾ ਚਾਹੀਦਾ ਹੈ।
ਠੀਕ ਹੈ। ਸਰਕਾਰ ਵੱਲੋਂ ਮਿਲ ਰਹੀ ਹੈ ਉਹੀ ਪਹੁੰਚਾ ਦਿਓ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਅੱਜ ਆਖਰੀ ਦਿਨ ਆ, ਜਿੰਨੇ ਉਮੀਦਵਾਰੀ ਭਰ ਰਹੇ ਨੇ। ਅ, ਸਭ ਤੁਸੀਂ ਕਿੱਧਰੋਂ ਆਏ ਜੀ? ਕਿਹੜਾ ਪਿੰਡ ਆਪਣਾ ਜੀ?
ਪਿੰਡ ਲਖਪੁਰ ਤੋਂ ਜੀ।
ਤੁਹਾਡਾ ਨਾਮ ਜੀ?
ਰਾਮ ਆਸਰਾ ਜੀ।
ਫਾਰਮਿੰਗ ਦੇਤੀ?
ਹਾਂਜੀ, ਫਾਰਮ ਭਰਤੇ ਜੀ।
ਤਿਆਰੀ ਦਾ ਸਮਾਂ ਬਹੁਤ ਘੱਟ ਹੈ ਜੀ।
ਹਾਂਜੀ ਹਾਂਜੀ, ਤਿਆਰੀਆਂ ਫੋਲੋ ਆ ਜੀ। ਹਾਂਜੀ।
ਕਿਵੇਂ ਕਿ ਕਿਹੜੀ ਪਾਰਟੀ ਵੱਲੋਂ ਦੇ ਕੇ ਆਏ ਹੋ ਸਾਹਿਬ?
ਮੈਂ ਆਪਣੇ ਬੀਜੇਪੀ ਵੱਲੋਂ ਜੀ।
ਭਾਜਪਾ ਵੱਲੋਂ ਕਰਕੇ।
ਭਾਜਪਾ ਵੱਲੋਂ, ਹਾਂਜੀ।
ਤੇ ਕਿਵੇਂ ਤਿਆਰੀ ਕਿਵੇਂ ਆ ਤੇ ਲੋਕਾਂ ਦੇ ਨਾਲ ਗੱਲਬਾਤ ਮੇਲ ਜੋਲ ਕਰਨ ਦਾ ਸਮਾਂ ਅ, ਕਿ ਗੱਲਬਾਤ ਹੋਈ ਆ ਕਿਵੇਂ? ਪਹਿਲਾਂ ਵੀ ਤੁਸੀਂ ਭਰ ਚੁੱਕੇ ਹੋ?
ਹਾਂਜੀ, ਅਸੀਂ ਪਹਿਲਾਂ ਹੀ ਭਰੇ ਸੀ, ਹੁਣ ਵੀ ਜਾਣੀ ਪਿੰਡ ਦਾ ਪਿੰਡ ਵਿੱਚ ਸਾਰੇ ਵਿੱਚ ਸਾਡੀ ਪਹਿਲਾਂ ਤੋਂ ਮੁਲਾਕਾਤ ਹੁੰਦੀ ਰਹਿੰਦੀ ਹੈ ਇੱਕ ਦੂਜੇ ਨਾਲ। ਸਾਰੇ ਪਹਿਲਾਂ ਤੋਂ ਅਸੀਂ ਕਹੀ ਜਾਂਦੇ ਵੀ ਸਾਨੂੰ ਵੋਟਾਂ ਪਾਓ ਜੀ, ਸਾਨੂੰ ਕਾਮਯਾਬ ਕਰਿਓ, ਠੀਕ ਹੈ ਜੀ। ਅੱਗੇ ਵੀ ਬੀਜੇਪੀ ਪਹਿਲੇ ਨੰਬਰ ਤੇ ਆਉਂਦੀ ਹੈ, ਐਤਕੀ ਵੀ ਬੀਜੇਪੀ ਪਹਿਲੇ ਨੰਬਰ ਤੇ ਆਊਗੀ ਜੀ।
ਪੂਰਾ ਸੈਂਟਰ ਦਾ ਪੂਰਾ ਇਹਨੂੰ ਸਹਿਯੋਗ ਮਿਲ ਰਿਹਾ ਤੁਹਾਨੂੰ ਪੂਰਾ?
ਹਾਂਜੀ ਹਾਂਜੀ, ਸੈਂਟਰ ਦਾ ਮੈਡਮ ਇੱਥੇ ਪ- ਪ- ਫਗਵਾੜੇ ਤੋਂ ਮਿਲ ਰਿਹਾ ਜੀ ਸਾਨੂੰ। ਸੋਮ ਪ੍ਰਕਾਸ਼ ਜੀ, ਉਹਨਾਂ ਦਾ ਬਹੁਤ ਆਸ਼ੀਰਵਾਦ ਹੈ ਜੀ। ਹਾਂਜੀ।
ਸਰ, ਤੁਸੀਂ ਵੀ ਨਾਲ ਸਹਿਯੋਗ ਕਰ ਰਹੇ ਹੋ ਇਹਨਾਂ ਦੇ, ਕੀ ਕਿਵੇਂ ਦੇਖ ਰਹੇ ਹੋ ਇਸ ਵਾਰ ਇਲੈਕਸ਼ਨਸ ਨੂੰ? ਕਿਉਂਕਿ ਬਲਾਕ ਸੰਮਤੀ ਦੀਆਂ ਚੋਣਾਂ ਬੇਸਿਕਲੀ ਬਹੁਤ ਸਾਰੇ ਵਿਰੋਧੀ ਇਹੋ ਜਿਹੇ ਮਿਲੇ ਨੇ ਜਿਹਨਾਂ ਕਿਹਾ ਕਿ ਸਾਨੂੰ ਜਾਣਬੁੱਝ ਕੇ ਸਮਾਂ ਘੱਟ ਮਿਲਿਆ ਜਾਂ ਉਮੀਦਵਾਰੀ ਦਾ ਟਾਈਮ ਨਹੀਂ ਦਿੱਤਾ ਗਿਆ, ਬਹੁਤ ਸਾਰੇ ਸਵਾਲ ਕੀਤੇ ਗਏ ਆ ਜੀ।
ਸਰਕਾਰ ਨੇ ਇਹ ਤਾਂ ਕੰਮ ਕੀਤਾ ਵੀ ਸਮਾਂ ਬਹੁਤ ਘੱਟ ਦਿੱਤਾ ਤਿਆਰੀ ਵਾਸਤੇ ਵੀ, ਫਾਰਮ ਭਰਨ ਵਾਸਤੇ ਵੀ, ਤੇ ਹੁਣ ਅੱਗੇ ਕੀ ਕਰਦੇ ਆ, ਉਹਨਾਂ ਨੂੰ ਜਿਹੜੀ ਸਕਰੂਟਨਿੰਗ ਹੋਣੀ ਆ ਉਹ 'ਚ ਠੀਕ ਤਰੀਕੇ ਨਾਲ ਕਰਦੇ ਨਹੀਂ ਕਰਦੇ ਤਾਂ ਦੋ ਤਿੰਨ ਦਿਨ 'ਚ ਪਤਾ ਲੱਗ ਜਾਊਗਾ। ਪਰ ਸਰਕਾਰ ਨੇ ਕਿਤੇ ਨਾ ਕਿਤੇ ਸਮੇਂ ਵਾਲੀ ਕਮੀ ਰੱਖੀ ਆ, ਜਿਹਦਾ ਘਾਟਾ ਰਿਹਾ ਕੈਂਡੀਡੇਟਸ ਨੂੰ, ਚੰਗੇ ਕੈਂਡੀਡੇਟਸ ਨੂੰ ਆਪਣੇ ਪੇਪਰ ਇਕੱਠੇ ਕਰਨ ਦੇ ਵਿੱਚ, ਹੋਰ ਬੰਦੇ ਲੱਭਣ ਦੇ ਵਿੱਚ ਸਾਰੇ ਸਮਾਂ ਬਹੁਤ ਘੱਟ ਮਿਲਿਆ।
ਫਗਵਾੜਾ ਤੋਂ ਸਾਬਕਾ ਮੇਅਰ ਸਾਹਿਬ ਖੜੇ ਨੇ। ਖੋਸਲਾ, ਤੁਸੀਂ ਵੀ ਆਏ ਹੋ, ਅੱਜ ਆਖਰੀ ਦਿਨ ਆ ਜੀ ਉਮੀਦਵਾਰੀਆਂ ਭਰਨ ਦਾ, ਤੁਸੀਂ ਨਾਲ ਪੂਰਾ ਸਹਿਯੋਗ ਕਰ ਰਹੇ ਹੋ ਜਿੰਨੇ ਵੀ ਤੁਹਾਡੇ ਉਮੀਦਵਾਰ ਆ ਰਹੇ ਨੇ, ਤੇ ਅੱਗੇ ਕੀ ਕਹਿਣਾ ਚਾਹੋਗੇ? ਹੁਣ ਚੋਣਾਂ ਦਾ ਸਮਾਂ ਵੀ ਬਹੁਤ ਘੱਟ ਹੈ ਜੀ।
ਦੇਖੋ, ਸਰਕਾਰ ਜਿਹੜੀ ਬਹੁਤ ਨਿਕੰਮੀ ਆ, ਇਹਨਾਂ ਨੇ ਜਿਹੜਾ ਟਾਈਮ ਵੀ ਥੋੜਾ ਦਿੱਤਾ ਇਸ ਕਰਕੇ ਵੀ ਲੋਕੀ ਕਾਗਜ਼ ਨਾ ਭਰਾ ਸਕਣ। ਮੰਨ ਲਓ ਇਹਨਾਂ ਦੀ ਆਪਣੀ ਅੰਦਰੋਂ ਤਿਆਰੀ ਹੁੰਦੀ, ਕਿਉਂਕਿ ਸਰਕਾਰ ਨੂੰ ਪਤਾ ਹੁੰਦਾ ਵੀ ਅਸੀਂ ਕਦੋਂ ਇਲੈਕਸ਼ਨ ਕਰਾਣੇ ਆ। ਵਾਰਡਬੰਦੀ ਇਹਨਾਂ ਨੇ ਜੋ ਬਲਾਕ ਦੀਆਂ ਉੱਧਰ ਪਿੰਡਾਂ ਦੀਆਂ ਆਪਣੇ ਮਰਜ਼ੀ ਨਾਲ ਬਣਾਈਆਂ। ਇਹ ਚਾਹੁੰਦੇ ਨਹੀਂ ਵੀ ਕੈਂਡੀਡੇਟ ਜਿੱਤਣ। ਇਹਨਾਂ ਦਾ ਇੱਕੋ ਹੀ ਸੋਚ ਆ ਸਰਕਾਰ ਦੀ ਵੀ ਜੇ ਅਸੀਂ ਆਪਣੀ ਮਰਜ਼ੀ ਨਾਲ ਚੁਣਾਵ ਕਰਾਈਏ, ਆਪਣੀ ਮਰਜ਼ੀ ਨਾਲ ਜਿਤਾਈਏ। ਜਿਹੜਾ ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰਾ ਐਸਸੀ ਆ, ਮੇਰਾ ਜਨਰਲ ਆ। ਇਹ ਤਾਂ ਜਦੋਂ ਹੁਣ ਏਰੀਏ ਮੁਤਾਬਕ ਦੇਖਿਆ ਗਿਆ, ਕੁਝ ਏਰੀਏ ਇੱਧਰ ਪਾਤੇ ਗਏ, ਕੁਝ ਏਰੀਏ ਇੱਧਰ ਪਾਤੇ ਗਏ, ਤਾਂ ਬੜਾ ਮੰਦਭਾਗੀ ਆ। ਆਪ ਸਰਕਾਰ ਫੇਲ ਆ। ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਜਿਹਨਾਂ ਨੂੰ ਪਤਾ ਨਾ ਹੁਣ ਵੀ ਪਤਾ ਲੱਗ ਜਾਣਾ ਇਹਨਾਂ ਨੂੰ, ਇਸ ਵੇਲੇ ਕੈਂਡੀਡੇਟ ਨਹੀਂ ਲੱਭਦੇ, ਲੋਕ ਇਹਨਾਂ ਦੇ ਕਾਗਜ਼ ਭਰਨ ਨੂੰ ਤਿਆਰ ਨਹੀਂ। ਤੇ ਇਸ ਕਰਕੇ ਭਾਰਤੀ ਜਨਤਾ ਪਾਰਟੀ ਪੂਰੇ ਸੈਂਟਰ 'ਚ, ਤੁਹਾਨੂੰ ਵੀ ਪਤਾ ਸਟੇਟਾਂ 'ਚ ਸਰਕਾਰ ਆ, ਆਉਣ ਵਾਲਾ ਦੋ ਹਜ਼ਾਰ ਸਤਾਈ ਦੇ ਅਸੀਂ ਬਣਾਵਾਂਗੇ। ਮਾਨ ਸਾਹਿਬ ਨੇ ਜਿੱਦਾਂ ਕਿਹਾ ਵੀ ਇਸ ਵੇਲੇ ਉਤਸ਼ਾਹ ਵਾ ਵਰਕਰਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਵਿਸਤਾਰ ਆ, ਲੋਕੀ ਪਿੰਡਾਂ ਜਾ ਰਹੇ, ਲੋਕ ਵੀ ਚਾਹੁੰਦੇ ਆ ਵੀ ਭਾਰਤੀ ਜਨਤਾ, ਅਸੀਂ ਕਮਲ ਦੇ ਫੁੱਲ ਦੇ ਉੱਤੇ ਸਾਰੇ ਕੈਂਡੀਡੇਟ ਜਿਤਾ ਰਹੇ ਆ।
ਸੋ ਇੱਕ ਮੈਂ ਮੈਂ ਗੱਲ ਕੀਤੀ ਸੀ ਕਿ ਮਾਤਾ ਜੀ ਹੁਣੀ ਲੰਘ ਕੇ ਗਏ, ਮੈਂ ਉਹਨਾਂ ਨੂੰ ਕਿਹਾ ਕਿ ਕਿਸੇ ਬੰਦੇ ਵੱਲੋਂ ਸਟੇਟਸ ਪਾਇਆ ਸੀ ਅੱਜ ਕਿ ਕਹਿੰਦੇ ਸੀ ਕਿ ਭਾਜਪਾ ਪੰਜਾਬ 'ਚ ਨਹੀਂ ਆਉਣੀ ਚਾਹੀਦੀ, ਹੁਣ ਭਾਜਪਾ ਦੇਖ ਲਓ ਪਿੰਡਾਂ 'ਚ ਵੋਟਾਂ ਲੜ ਰਹੀ ਹੈ, ਵੀ ਪਿੰਡਾਂ ਦੇ ਵਿੱਚ ਉਮੀਦਵਾਰ ਖੜੇ ਹੋ ਰਹੇ ਨੇ।
ਨਹੀਂ, ਪਿੰਡਾਂ 'ਚ ਭਰਾ ਪਹਿਲਾਂ ਵੀ ਸੀਗੇ। ਮੈਂ ਜ਼ਿਲ੍ਹਾ ਪ੍ਰੀਸ਼ਦ ਦੋ ਹਜ਼ਾਰ ਸੱਤ 'ਚ ਜਿੱਤਿਆ, ਸਾਡੀਆਂ ਸੱਤ ਬਲਾਕ ਸੰਮਤੀਆਂ ਜਿੱਤੀਆਂ ਫਗਵਾੜੇ ਦੇ ਅੰਦਰ। ਇੱਦਾਂ ਨਹੀਂ ਕਹਿ ਸਕਦੇ ਭਾਜਪਾ ਪਹਿਲਾਂ ਨਹੀਂ ਸੀ। ਹਾਂ ਠੀਕ ਹੈ, ਉਦੋਂ ਅਕਾਲੀ ਦਲ ਦੇ ਸਹਿਯੋਗ ਨਾਲ ਕੰਮ ਚੱਲਦਾ ਸੀਗਾ, ਇਕੱਠੇ ਸੀਗੇ ਦੋਵੇਂ ਜਾਣੇ। ਹੁਣ ਆਪਣੇ ਆਪਣੇ ਪੱਧਰ ਤੇ ਲੱਗੇ ਹੋਏ ਔਰ ਅੱਜ ਵੀ ਭਾਜਪਾ ਅੱਗੇ ਨਾਲੋਂ ਵੋਟ ਬੈਂਕ ਪਿੰਡਾਂ 'ਚ ਵਧਿਆ। ਪਰ ਹੋਰ ਲੋਕ
ਇਹ ਗੱਠਜੋੜ ਦਾ ਹੀ ਬੜਾ ਅੱਜ ਕੱਲ੍ਹ ਚੱਲ ਰਿਹਾ ਜੀ, ਕਿਉਂਕਿ ਸੁਖਬੀਰ ਸਿੰਘ ਉਹ ਕੈਪਟਨ ਸਾਹਿਬ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ, ਫਿਰ ਸਿਮਰਤ ਕੌਰ ਬੀਬੀ ਹੋਣਾਂ ਦਾ ਬਿਆਨ ਸਾਹਮਣੇ ਆਉਂਦਾ, ਉਹਨੂੰ ਵੀ ਲੈ ਕੇ ਬੜਾ ਚੱਲਿਆ ਜੀ ਅੱਜ ਕੱਲ੍ਹ ਕਿ ਕੋਈ ਉਹ ਕਹਿੰਦੇ ਵੀ ਕੋਈ ਨਹੀਂ ਗੱਠਜੋੜ ਕਰਾਂਗੇ, ਲੇਕਿਨ ਭਾਜਪਾ ਦੇ ਅਸ਼ਵਨੀ ਹੋਣਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਕਿ ਨਹੀਂ ਅਸੀਂ ਇਕੱਲੇ ਚੱਲਾਂਗੇ।
ਦੇਖੋ, ਇਹ ਜਿਹੜੀਆਂ ਗੱਲਾਂ ਤੈਅ ਹੋਣੀਆਂ ਦਿੱਲੀ ਪੱਧਰ ਤੇ ਹੋਣੀਆਂ, ਮੇਰੇ ਵਰਗਾ ਬੰਦਾ ਐਵੇਂ ਇਹ ਤੇ ਟੀਕਾ ਟਿੱਪਣੀ ਕਰੇ ਤਾਂ ਉਹ ਠੀਕ ਗੱਲ ਨਹੀਂ ਹੈ। ਪਰ ਕਿਤੇ ਨਾ ਕਿਤੇ ਮੈਂ ਆਪਣੇ ਤੌਰ ਦੇ ਉੱਤੇ ਇਹ ਮੇਰੀ ਸੋਚ ਜ਼ਰੂਰ ਹੈਗੀ ਆ ਵੀ ਜਿਹੜਾ ਸਾਡਾ ਪੰਜਾਬ ਦੇ ਅੰਦਰ ਹਿੰਦੂ ਸਿੱਖ ਦਾ ਇੱਕ ਰਿਸ਼ਤਾ ਸੀਗਾ, ਉਹ ਇਸ ਪਾਰਟੀ ਨੇ ਬਹੁਤ ਗੂੜ੍ਹਾ ਕੀਤਾ ਸੀਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਗੂੜ੍ਹਾ ਹੀ ਹੋਣਾ ਚਾਹੀਦਾ, ਕਿਉਂਕਿ ਜਿੱਥੇ ਸ਼ਾਂਤੀ ਆ, ਪਿਆਰ ਆ, ਉਹੀ ਸੂਬਾ ਤਰੱਕੀ ਕਰਦਾ ਔਰ ਅਸੀਂ ਚਾਹੁੰਦੇ ਹਾਂ ਸਾਡਾ ਸੂਬਾ ਹੋਰ ਤਰੱਕੀ ਕਰੇ।
ਸਰ, ਅੱਜ ਆਖਰੀ ਦਿਨ ਸੀਗਾ ਜੀ ਉਮੀਦਵਾਰੀ ਭਰਨ ਦਾ, ਤੇ ਉਮੀਦਵਾਰਾਂ ਦਾ ਕਿੰਨਾ ਕੁ ਜ਼ੋਰ ਸ਼ੋਰ ਦੇਖਣ ਨੂੰ ਮਿਲਿਆ, ਕਿਉਂਕਿ ਇਲੈਕਸ਼ਨ ਨੂੰ ਚੋਣਾਂ ਨੂੰ ਵੀ ਬਹੁਤ ਘੱਟ ਸਮਾਂ ਰਹਿ ਗਿਆ ਜੀ, ਦਸ ਕੁ ਦਿਨਾਂ ਦਾ ਸਮਾਂ ਰਹਿ ਗਿਆ।
ਬਹੁਤ ਚੰਗਾ ਹੁੰਗਾਰਾ ਹੈ। ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ ਬਲਾਕ ਸੰਮਤੀ ਦੀਆਂ, ਔਰ ਸਾਡੇ ਅਸੀਂ ਭਾਰਤੀ ਜਨਤਾ ਪਾਰਟੀ ਵੀਹ ਦੇ ਵੀਹ ਜਿਹੜੇ ਕੈਂਡੀਡੇਟ ਅਸੀਂ ਖੜ੍ਹੇ ਕੀਤੇ ਆ, ਦੋ ਹੈਗੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਦੇ ਵੀ ਕੈਂਡੀਡੇਟ ਖੜ੍ਹੇ ਕੀਤੇ ਆ। ਰੌਚਕ ਮੁਕਾਬਲਾ ਹੋਏਗਾ, ਕਿਉਂਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਧਿਆਨ 'ਚ ਰੱਖ ਕੇ ਲੋਕੀ ਟ੍ਰੈਂਡ ਸੈੱਟ ਕਰਨਗੇ ਮੈਂ ਇਸ ਤਰ੍ਹਾਂ ਸਮਝਦਾ। ਮੇਰੇ ਵੱਲੋਂ ਇਹੀ ਬੇਨਤੀ ਸਾਰਿਆਂ ਨੂੰ ਕਿ ਸ਼ਾਂਤੀ ਨਾਲ ਵੋਟਾਂ ਪਾਓ, ਕੋਈ ਲੜਾਈ ਝਗੜੇ ਦੇ ਬਗੈਰ ਸ਼ਾਂਤੀ ਨਾਲ ਜਿਹੜਾ ਵੀ ਮਨ ਕਰਦਾ ਜਿੱਥੇ ਮਰਜ਼ੀ ਵੋਟ ਪਾਓ, ਇਹੀ ਅਪੀਲ ਕਰਨੀ।
ਬਹੁਤ ਬਹੁਤ ਧੰਨਵਾਦ ਜੀ। ਸੋ ਦੇਖ ਸਕਦੇ ਹੋ ਤੇ ਅੱਜ ਜਿਹੜਾ ਆਖਰੀ ਦਿਨ ਸੀਗਾ ਉਮੀਦਵਾਰੀ ਭਰਨ ਦਾ, ਇੱਕ ਤੋਂ ਲੈ ਕੇ ਚਾਰ ਦਸੰਬਰ ਤੱਕ ਉਮੀਦਵਾਰੀ ਜਿਹੜੀ ਭਰੀਆਂ ਜਾਣੀ ਸੀ। ਗੱਲਬਾਤ ਕਰ ਰਹੇ ਜਿੰਨੇ ਉਮੀਦਵਾਰ ਆ ਰਹੇ ਨੇ, ਜਿਹੜੀ ਉਮੀਦਵਾਰੀਆਂ ਭਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਕੋਸ਼ਿਸ਼ ਕਰਦੇ ਹਾਂ ਹੋਰ ਉਮੀਦਵਾਰ ਜਿਹੜੇ ਹੋਣਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਤੁਹਾਨੂੰ ਸੁਣਾਉਂਦੇ ਹਾਂ। ਸੋ ਫਗਵਾੜੇ ਦੇ ਤਹਿਸੀਲ ਦਾ ਦਫ਼ਤਰ ਖੜੇ ਇਸ ਸਮੇਂ, ਜਿੱਥੇ ਕਿ ਉਮੀਦਵਾਰੀਆਂ ਭਰੀਆਂ ਜਾ ਰਹੀਆਂ ਨੇ। ਸੋ ਸਪੈਸ਼ਲੀ ਜਿੰਨੇ ਫਗਵਾੜੇ ਵਾਲੇ ਨੇ, ਸਪੈਸ਼ਲੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕੀ ਰਾਏ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲਿਓ।